Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਆਪਾਂ ਸ੍ਰੀ guru nanakdev ji ਨਾਲ ਸੰਬੰਧਿਤ ਕੁਝ ਤੱਥ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਕਿ ਮੇਰਾ ਉਪਰਾਲਾ ਤੁਹਾਨੂੰ ਪਸੰਦ ਆਏਗਾ। ਸਭ ਤੋਂ ਪਹਿਲਾਂ ਅਸੀਂ ਗੱਲ ਕਰਨ ਲੱਗੇ ਹਾਂ ਜਿਹੜੀ ਕਿ ਸਭ ਤੋਂ ਜ਼ਿਆਦਾ ਸਾਰਿਆਂ ਨੂੰ ਪਤਾ ਕਿ ਸ੍ਰੀ guru nanakdev ji ਸਿੱਖਾਂ ਦੇ ਪਹਿਲੇ ਗੁਰੂ ਸਨ। ਇਹ ਗੱਲ ਅਸੀਂ ਸਾਰੇ ਜਾਣਦੇ ਹਾਂ। ਕੁਝ ਗੱਲਾਂ ਨੇ ਜਿਹੜੀਆਂ ਕਿ guru nanakdev ji ਦੇ ਸਭ ਤੋਂ ਪਹਿਲਾਂ ਦਰਸ਼ਨ ਕਿਸਨੇ ਕੀਤੇ? ਉਹ ਪਵਿੱਤਰ ਰੂਹ ਦਾ ਨਾਮ ਦੌਲਤਾਂ ਬਾਈ ਆ, ਜਿਹੜੇ ਕਿ ਪੇਸ਼ੇ ਵਜੋਂ ਦਾਈ ਦਾ ਕੰਮ ਕਰਦੇ ਸੀ, ਜਿਹੜੇ ਕਿ ਉਸ ਟਾਈਮ ਗੁਰੂ ਸਾਹਿਬ ਦਾ ਜਦੋਂ ਜਨਮ ਹੋਇਆ ਉੱਥੇ ਮੌਜੂਦ ਸੀ। ਗੁਰੂ ਸਾਹਿਬ ਨੇ ਲਿਖਿਆ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤਾਂ ਗੁਰੂ ਜੀ ਨੇ ਆਪਣਾ ਗੁਰੂ ਕਿਸ ਨੂੰ ਮੰਨਿਆ? waheguru ਪਰਮਾਤਮਾ ਨੂੰ। ਔਰ ਉਹਨਾਂ ਨੇ ਆਪਣੇ ਆਪ ਨੂੰ ਲਿਖਿਆ ਕਿ ਮੈਂ ਈਸ਼ਵਰ ਦਾ ਨਿਮਾਣਾ ਜਿਹਾ ਢਾਡੀ ਹਾਂ, ਕਿ ਮੈਂ ਸ਼ਬਦ ਗਾਉਣਾ ਪਰਮਾਤਮਾ ਦੀ ਉਸਤਤ ਦੇ ਵਿੱਚ। ਗੁਰੂ ਨਾਨਕ ਸਾਹਿਬ ਜੀ ਦਾ ਪਹਿਲਾ ਨਾਮ ਨਾਨਕ ਨਿਰੰਕਾਰੀ ਸੀ, ਜੋ ਕਿ ਪੰਡਤ ਹਰਦਿਆਲ ਜੀ ਨੇ ਰੱਖਿਆ ਸੀ, ਜਿਹੜਾ ਕਿ ਗੁਰੂ ਜੀ ਦੇ ਪਰਿਵਾਰ ਦਾ ਪਰਿਵਾਰਕ ਪੁਰੋਹਿਤ ਸੀ। ਜਿਵੇਂ ਹਿੰਦੂ ਪਰਿਵਾਰਾਂ ਦੇ ਵਿੱਚ ਪੁਰੋਹਿਤ ਹੁੰਦੇ ਆ, ਉਹ ਗੁਰੂ ਜੀ ਦੇ ਪਰਿਵਾਰ ਦਾ ਇੱਕ ਪੁਰੋਹਿਤ ਸੀ। ਗੁਰੂ ਸਾਹਿਬ ਜੀ ਨੇ ਪਹਿਲਾ ਪ੍ਰਚਾਰਕ ਕੇਂਦਰ ਕਿੱਥੇ ਸਥਾਪਿਤ ਕੀਤਾ, ਜਿਹਨੂੰ ਅਸੀਂ ਪ੍ਰਚਾਰਕ ਕੇਂਦਰ ਕਹਾਂਗੇ, ਗੁਰਦੁਆਰਾ ਸਾਹਿਬ ਕਹਾਂਗੇ? ਤਾਂ ਜਾਂ ਪਹਿਲਾਂ ਜਦੋਂ ਗੁਰਦੁਆਰਾ ਸਾਹਿਬ ਨਹੀਂ ਸੀ ਸ਼ਬਦ, ਤਾਂ ਅਸੀਂ ਮੰਜੀ ਮੰਜੀ ਕਹਿੰਦੇ ਸੀ। ਗੁਰੂ ਸਾਹਿਬ ਨੇ ਪਹਿਲੀ ਮੰਜੀ ਦੀ ਸਥਾਪਨਾ ਭਾਈ ਲਾਲੋ ਜੀ ਦੇ ਘਰ ਵਿੱਚ ਕੀਤੀ, ਜੋ ਕਿ ਅੱਜ ਕੱਲ੍ਹ ਪੱਛਮੀ ਪੰਜਾਬ ਦਾ ਹਿੱਸਾ। ਅਗਲੀ ਗੱਲ ਹੈ ਕਿ ਗੁਰੂ ਸਾਹਿਬ ਦਾ ਪਹਿਲਾ ਉਪਦੇਸ਼ ਕੀ ਸੀ? ਅਸੀਂ ਸਾਰਿਆਂ ਨੇ ਸੁਣਿਆ ਕਿ ਜਦੋਂ ਬੇਈਂ ਨਦੀ ਦੇ ਵਿੱਚ 3 ਦਿਨ ਪ੍ਰਵੇਸ਼ ਕੀਤਾ, ਉਸ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ, ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਇਹ ਗੁਰੂ ਸਾਹਿਬ ਦਾ ਪਹਿਲਾ ਉਪਦੇਸ਼ ਸੀ। ਗੁਰੂ ਜੀ ਦਾ ਪਹਿਲਾ ਸ਼ਰਧਾਲੂ ਸਿੱਖ ਕੌਣ ਸੀ? ਕੌਣ ਸੀ ਉਹ ਸਿੱਖ ਜਿਹਨੂੰ ਇਸ ਚੀਜ਼ ਦਾ ਮਾਣ ਪ੍ਰਾਪਤ ਹੋਇਆ, ਜਿਹਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਰੱਬੀ ਮਹਿਮਾ ਨੂੰ ਸਮਝਿਆ ਕਿ ਇੱਕ ਆਮ ਇਨਸਾਨ ਨਹੀਂ ਹੈ? ਉਹ ਸੀ ਜੀ ਰਾਏ ਭੋਏ ਕੀ ਤਲਵੰਡੀ ਦੇ ਹਾਕਮ ਰਾਏ ਬੁਲਾਰ ਜੀ। ਰਾਏ ਬੁਲਾਰ ਜੀ ਗੁਰੂ ਸਾਹਿਬ ਦਾ ਇੰਨਾ ਵੱਡਾ ਸ਼ਰਧਾਲੂ ਸੀ, ਜਿਹਨੇ ਕਿ ਆਪਣੀ ਕੁੱਲ ਜ਼ਮੀਨ ਦੇ 750 ਮੁਰੱਬੇ ਗੁਰੂ ਸਾਹਿਬ ਦੇ ਨਾਮ ਕੀਤੇ। 750 ਮੁਰੱਬੇ ਗੁਰੂ ਸਾਹਿਬ ਦੇ ਨਾਮ ਕੀਤੇ।
guru nanakdev ji ਦਾ ਪਹਿਲਾ ਸਾਥੀ, ਇਹ ਅਸੀਂ ਸਾਰੇ ਜਾਣਦੇ ਹਾਂ, ਇਤਿਹਾਸ ਦੇ ਵਿੱਚ ਹਰ ਥਾਂ ਜਿੱਥੇ ਗੁਰੂ ਨਾਨਕ ਸਾਹਿਬ ਦਾ ਨਾਮ ਆਇਆ, ਭਾਈ ਮਰਦਾਨਾ ਜੀ ਸੀ। ਉਹ ਆਪਣੀ ਜ਼ਿੰਦਗੀ ਦੇ 47 ਸਾਲ, 47 ਈਅਰ, 47 ਸਾਲ ਗੁਰੂ ਜੀ ਦੇ ਨਾਲ ਰਹੇ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ, ਗੁਰੂ ਜੀ ਨੇ ਪਹਿਲਾ ਪ੍ਰਚਾਰਕ ਕਿਸ ਨੂੰ ਥਾਪਿਆ? ਗੁਰੂ ਸਾਹਿਬ ਨੇ ਆਪਣਾ ਪਹਿਲਾ ਪ੍ਰਚਾਰਕ ਭਾਈ ਮਨਸੁਖ ਜੀ ਨੂੰ ਥਾਪਿਆ। ਪਹਿਲਾ ਪ੍ਰਚਾਰਕ ਭਾਈ ਮਨਸੁਖ ਜੀ, ਔਰ ਉਹ ਪ੍ਰਚਾਰ ਕਰਨ ਵਾਸਤੇ ਸ਼੍ਰੀਲੰਕਾ ਵਿੱਚ ਗਏ ਜੀ। ਸ਼੍ਰੀਲੰਕਾ ਕਿਉਂਕਿ ਭਾਰਤ ਦੇ ਨਾਲ ਲੱਗਦਾ ਹੀ ਏਰੀਆ, ਤਾਂ ਗੁਰੂ ਸਾਹਿਬ ਨੇ ਮਨਸੁਖ ਨੂੰ ਉਹ ਪਹਿਲਾ ਬੰਦਾ ਜਿਹਨੂੰ ਜ਼ਿੰਮੇਵਾਰੀ ਦਿੱਤੀ ਕਿ ਤੁਸੀਂ ਹੁਣ ਧਰਮ ਦਾ ਪ੍ਰਚਾਰ ਕਰਨਾ। ਗੁਰੂ ਸਾਹਿਬ ਜੀ ਨੇ ਪਹਿਲਾ ਸਾਜ਼ ਕਿਹੜਾ ਇਸਤੇਮਾਲ ਕੀਤਾ? ਗੁਰੂ ਸਾਹਿਬ ਖੁਦ ਸਾਜ਼ ਨਹੀਂ ਵਜਾਉਂਦੇ ਸੀ, ਭਾਈ ਮਰਦਾਨਾ ਜੀ ਉਹਨਾਂ ਦੇ ਨਾਲ ਹਮੇਸ਼ਾ ਜਦੋਂ ਗੁਰੂ ਸਾਹਿਬ ਬਾਣੀ ਪੜ੍ਹਦੇ ਸੀ, ਸਾਜ਼ ਵਜਾਉਂਦੇ ਸੀ। ਰਬਾਬ ਨਾਮਕ ਸਾਜ਼ ਸੀਗਾ ਜਿਹੜਾ ਪਹਿਲਾ ਸਾਜ਼ ਸੀ, ਔਰ ਗੁਰੂ ਸਾਹਿਬ ਜਦੋਂ ਵੀ ਬਾਣੀ ਪੜ੍ਹਦੇ ਸੀ ਤਾਂ ਭਾਈ ਮਰਦਾਨਾ ਜੀ ਉਹ ਰਬਾਬ ਵਜਾਉਂਦੇ ਸੀ। ਤਾਂ ਉਹ ਰਬਾਬ ਕਿੱਥੋਂ ਆਇਆ? ਉਹ ਰਬਾਬ ਵਾਸਤੇ 7 ਰੁਪਏ ਉਸ ਸਮੇਂ ਦੇ ਬਹਿਲੋਲੀ ਦਿਨਾਰ, ਉਸ ਸਮੇਂ ਬਹਿਲੋਲ ਦਾ ਰਾਜ ਸੀ ਔਰ ਉਸ ਦੀ ਚਲਾਈ ਹੋਈ ਕਰੰਸੀ ਸੀ ਦਿਨਾਰ। 7 ਰੁਪਏ ਜਿਹੜੇ ਗੁਰੂ ਸਾਹਿਬ ਨੂੰ ਮਿਲੇ, ਭਾਈ ਮਰਦਾਨਾ ਜੀ ਨੇ ਲਏ ਗੁਰੂ ਸਾਹਿਬ ਦੇ ਕਹਿਣ 'ਤੇ, ਉਹ ਬੇਬੇ ਨਾਨਕੀ ਜੀ ਤੋਂ ਉਹਨਾਂ ਨੂੰ ਪ੍ਰਾਪਤ ਹੋਏ। ਅੱਗੇ ਹੈ ਜੀ, ਗੁਰੂ ਸਾਹਿਬ ਜੀ ਨੇ ਪਹਿਲੀ ਵਾਰ ਲੰਗਰ ਦੀ ਸ਼ੁਰੂਆਤ ਕਦੋਂ ਕੀਤੀ? ਇਹ ਅਸੀਂ ਘਟਨਾ ਬਹੁਤ ਵਾਰ ਸੁਣੀ ਆ, ਅਸੀਂ ਤਕਰੀਬਨ ਹਰ ਸਿੱਖ ਨੂੰ ਇਸ ਘਟਨਾ ਦਾ ਪਤਾ। ਗੁਰੂ ਸਾਹਿਬ ਨੂੰ 20 ਰੁਪਏ ਲੈ ਕੇ ਭੇਜਿਆ। 20 ਰੁਪਏ ਮਤਲਬ ਉਸ ਸਮੇਂ ਦੀ ਕਰੰਸੀ ਆ, ਉਹ ਵੀ ਬਹਿਲੋਲੀ ਦਿਨਾਰ ਨੇ, 20 ਰੁਪਏ ਨਹੀਂ ਸੀ, ਮਤਲਬ 20 ਦਿਨਾਰ। ਉਹਨਾਂ ਨੇ ਪਹਿਲੀ ਵਾਰ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ ਅਤੇ ਉਹ ਜਿਹੜੇ ਸਾਧੂ ਸੀ ਆਪਣੀ ਯਾਤਰਾ ਦੇ ਦੌਰਾਨ 7 ਦਿਨਾਂ ਤੋਂ ਭੁੱਖੇ ਸੀ, ਉਹਨਾਂ ਨੇ ਚੰਗੀ ਤਰ੍ਹਾਂ ਖਾਣਾ ਨਹੀਂ ਸੀ ਖਾਇਆ। ਤਾਂ ਹੁਣ ਅਸੀਂ ਸਾਰੇ ਹੀ ਜਾਣਦੇ ਹਾਂ ਕਿ 20 ਰੁਪਏ ਤੋਂ ਚੱਲਿਆ ਹੋਇਆ ਉਹ ਜਿਹੜਾ ਲੰਗਰ ਆ, ਦੁਨੀਆ ਭਰ ਦੇ ਵਿੱਚ ਹਰ ਥਾਂ 'ਤੇ ਉੱਥੇ ਚੱਲਦਾ, ਜਿੱਥੇ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ ਗੁਰੂ ਸਾਹਿਬ ਨੂੰ ਸ਼ਰਧਾਲੂ ਸਿੱਖ ਜਿੱਥੇ ਵੀ ਹੈਗੇ, ਉੱਥੇ ਉਹ ਲੰਗਰ ਹਰ ਥਾਂ 'ਤੇ ਚੱਲਦਾ ਜੀ। guru nanakdev ji ਨੇ 5 ਸਾਲ ਦੀ ਉਮਰ ਦੇ ਵਿੱਚ ਪਾਧੇ ਕੋਲ ਪੜ੍ਹਨ ਗਏ ਤਾਂ ਗੁਰੂ ਸਾਹਿਬ ਨੇ ਪੱਟੀ 'ਤੇ ਪਹਿਲਾ ਸ਼ਬਦ, ਪੱਟੀ ਮਤਲਬ ਜਿਹਨੂੰ ਅਸੀਂ ਪਹਿਲਾਂ ਪ੍ਰਚਲਿਤ ਸੀ, ਹੁਣ ਦੇ ਬੱਚੇ ਨਹੀਂ ਜਾਣਦੇ, ਲੱਕੜੀ ਦੀ ਫੱਟੀ ਬਣੀ ਹੁੰਦੀ ਸੀ ਜਿਹਦੇ ਉੱਤੇ ਪਹਿਲਾਂ ਬੱਚੇ ਉਹਨੂੰ ਸਾਫ਼ ਕਰਦੇ, ਉਸ ਤੋਂ ਬਾਅਦ ਉਹਦੇ ਉੱਤੇ ਅੱਖਰ ਲਿਖਦੇ ਸੀ, ਫਿਰ ਅਗਲੇ ਦਿਨ ਫਿਰ ਧੋ ਕੇ ਤਿਆਰ ਕਰਕੇ ਸਾਡੇ ਪੁਰਾਣੇ ਬਜ਼ੁਰਗ, ਈਵਨ 10 ਕੁ ਸਾਲ ਪਹਿਲਾਂ ਦੇ, 15 ਸਾਲ ਪਹਿਲਾਂ ਦੇ ਪੜ੍ਹੇ ਹੋਏ ਬੱਚੇ ਵੀ ਜਾਣਦੇ ਆ। ਉਹਨਾਂ ਨੇ ਪਹਿਲਾ ਸ਼ਬਦ ਇੱਕ ਓੰਕਾਰ ਹੀ ਲਿਖਿਆ। ਅਤੇ ਉਸ ਤੋਂ ਇਲਾਵਾ ਗੁਰੂ ਸਾਹਿਬ ਨੂੰ ਪਹਿਲੀ ਨੌਕਰੀ, ਗੁਰੂ ਸਾਹਿਬ ਆਮ ਲੋਕਾਂ ਦੀ ਤਰ੍ਹਾਂ ਉਹਨਾਂ ਨੇ ਨੌਕਰੀ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਸੁਲਤਾਨਪੁਰ ਲੋਧੀ ਵਿਖੇ ਨੌਕਰੀ ਕੀਤੀ ਸੀ। ਉਹ ਸੀ ਜੀ ਦੌਲਤ ਖਾਨ ਦੇ ਮੋਦੀਖਾਨੇ ਦੇ ਵਿੱਚ ਮੋਦੀ ਦਾ ਕੰਮ ਉਹਨਾਂ ਨੇ ਕੀਤਾ। ਤਾਂ ਇਹ ਘਟਨਾ ਵੀ ਕਾਫੀ ਲੋਕ ਜਾਣਦੇ ਆ, ਪਰ ਇਹ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ 15 ਸਾਲ ਤੱਕ ਗੁਰੂ ਸਾਹਿਬ ਨੇ ਉੱਥੇ ਹੀ ਕੰਮ ਕੀਤਾ ਔਰ ਹਮੇਸ਼ਾ ਖਜ਼ਾਨੇ ਦੇ ਵਿੱਚ ਤੇਰਾ ਸਭ ਕੁਝ ਤੇਰਾ ਕਹਿ ਕੇ ਉਹ ਲੋੜਵੰਦਾਂ ਨੂੰ ਵੀ ਅਨਾਜ ਦੇ ਦਿੰਦੇ ਸਨ। ਇਸੇ ਕਰਕੇ ਗੁਰੂ ਜੀ ਨੂੰ, ਇਹ ਘਟਨਾ ਬਹੁਤੇ ਲੋਕ ਸ਼ਾਇਦ ਨਾ ਜਾਣਦੇ ਹੋਣ, ਇਸੇ ਕਰਕੇ ਗੁਰੂ ਜੀ ਨੂੰ 2 ਰਾਤਾਂ 3 ਦਿਨ ਬੰਦੀਖਾਨੇ ਦੇ ਵਿੱਚ ਰੱਖਿਆ ਗਿਆ ਸੀ। ਜਦੋਂ ਪਤਾ ਚੱਲਿਆ ਕਿ ਗੁਰੂ ਸਾਹਿਬ ਅਨਾਜ ਦੇ ਵਿੱਚ ਘਪਲਾ ਕਰਦੇ ਆ ਜਾਂ ਅਨਾਜ ਬਿਨਾਂ ਪੈਸੇ ਵਸੂਲ ਕੀਤੇ ਗਰੀਬਾਂ ਨੂੰ, ਲੋੜਵੰਦਾਂ ਨੂੰ ਵੰਡ ਰਹੇ ਆ, ਤਾਂ ਉਹਨਾਂ ਨੂੰ ਸਜ਼ਾ ਦੇ ਤੌਰ 'ਤੇ 2 ਰਾਤਾਂ 3 ਦਿਨ ਬੰਦੀਖਾਨੇ ਦੇ ਵਿੱਚ ਰੱਖਿਆ ਗਿਆ। ਪਰ ਗੁਰੂ ਸਾਹਿਬ ਜੀ ਨਿਰਦੋਸ਼ ਸਾਬਿਤ ਹੋਏ। ਉਹਨਾਂ ਦਾ ਜਿਹੜਾ ਹਿਸਾਬ ਸੀ ਘਟਿਆ ਨਹੀਂ, ਸਗੋਂ ਉਹਨਾਂ ਦੇ ਖਾਤੇ ਦੇ ਵਿੱਚ, ਖਜ਼ਾਨੇ 'ਚ ਜਿਹੜੇ ਪੈਸੇ ਸੀ ਕੁੱਲ ਵੇਚੀ ਹੋਈ ਚੀਜ਼ ਨਾਲੋਂ ਜ਼ਿਆਦਾ ਨਿਕਲੇ ਸੀ। ਗੁਰੂ ਸਾਹਿਬ ਨੇ ਆਪਣੇ 2 ਪੁੱਤਰਾਂ ਨੂੰ ਉੱਤਰਾਧਿਕਾਰੀ ਨਾ ਚੁਣ ਕੇ, ਅਸੀਂ ਇਹ ਇਤਿਹਾਸ ਦੀ ਘਟਨਾ ਸਾਰੇ ਜਾਣਦੇ ਹਾਂ, ਉਹਨਾਂ ਨੇ ਭਾਈ ਲਹਿਣਾ ਜੀ ਨੂੰ ਉੱਤਰਾਧਿਕਾਰੀ ਬਣਾਇਆ। ਇੱਥੋਂ ਇਹ ਸਾਬਿਤ ਹੁੰਦਾ ਕਿ ਗੁਰੂ ਸਾਹਿਬ ਨੂੰ ਆਪਣੇ ਜਿਹੜੇ ਸਿੱਖ ਸੀਗੇ ਆਪਣੇ ਪਿਆਰੇ ਸੀ, ਆਪਣੇ ਬੱਚਿਆਂ ਨਾਲੋਂ ਵੀ ਪਿਆਰੇ ਸੀ। ਉਸ ਤੋਂ ਇਲਾਵਾ ਗੁਰੂ ਸਾਹਿਬ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਦੇਣ ਤੋਂ ਬਾਅਦ, ਅੱਜ ਕੱਲ੍ਹ ਦੇ ਗੁਰੂਆਂ ਦੇ ਵਿੱਚ ਕੀ ਆ, ਗੁਰੂ ਕਹਿੰਦੇ ਆ ਜੀ ਮੈਂ ਮਰ ਵੀ ਜਾਵਾਂ ਪਰ ਜਿਹੜਾ ਸ਼ਾਨੋ ਸ਼ੌਕਤ ਆ, ਗੱਦੀ ਆ, ਰਾਜ ਆ, ਮੇਰੇ ਕੋਲ ਹੀ ਰਹੇ, ਹੈ ਨਾ। ਗੁਰੂ ਸਾਹਿਬ ਨੇ ਗੁਰਗੱਦੀ ਦੇਣ ਤੋਂ ਬਾਅਦ 4 ਮਹੀਨੇ ਤੱਕ ਸਰੀਰਕ ਜਾਮੇ ਦੇ ਵਿੱਚ ਰਹੇ। ਗੁਰਗੱਦੀ ਉਹਨਾਂ ਨੇ ਸੌਂਪਤੀ ਜਦੋਂ ਪਰਮਾਤਮਾ ਦਾ ਹੁਕਮ ਹੋਇਆ। ਗੁਰਗੱਦੀ ਦੇਣ ਤੋਂ ਬਾਅਦ 4 ਮਹੀਨੇ ਤੱਕ ਉਹ ਇਸ ਦੁਨੀਆ 'ਤੇ ਜਿਉਂਦੇ ਰਹੇ। ਗੁਰੂ ਸਾਹਿਬ ਜੀ ਨੇ ਸਭ ਤੋਂ ਸੋਹਿਲਾ ਸਾਹਿਬ ਦੀ ਬਾਣੀ ਜਾਪ ਕਰਨ ਨੂੰ ਕਿਹਾ ਆਪਣੇ, ਸੌਰੀ, ਇਹ ਲਿਖਣ ਦੇ ਵਿੱਚ ਥੋੜ੍ਹਾ ਮੇਰੇ ਤੋਂ ਹੋ ਗਿਆ। ਅਖੀਰਲੇ ਸਮੇਂ ਗੁਰੂ ਸਾਹਿਬ ਨੇ ਅਖੀਰਲੇ ਸਮੇਂ ਆਪਣੇ ਸਿੱਖਾਂ ਨੂੰ ਕਿਹਾ ਸੋਹਿਲਾ ਸਾਹਿਬ ਦੀ ਬਾਣੀ ਪੜ੍ਹੋ, ਜਦੋਂ ਉਹਨਾਂ ਦਾ ਆਖਰੀ ਸਮਾਂ ਸੀ। ਉਸ ਤੋਂ ਬਾਅਦ ਜੀ ਗੁਰੂ ਜੀ ਨੇ ਬਹੁਤ ਥਾਵਾਂ ਦੀਆਂ ਯਾਤਰਾਵਾਂ ਕੀਤੀਆਂ ਔਰ ਜੇ ਇਹਨਾਂ ਦੇ ਵਿੱਚੋਂ ਕੋਈ ਤੱਥ ਕਿਸੇ ਨੂੰ ਪਹਿਲਾਂ ਮੌਜੂਦ ਹੋਇਆ ਤਾਂ ਪਲੀਜ਼ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਜਾਂ ਇਸ ਤੋਂ ਜ਼ਿਆਦਾ ਕੁਛ ਪਤਾ ਹੋਇਆ ਤਾਂ ਵੀ ਜ਼ਰੂਰ ਦੱਸਿਓ ਤਾਂ ਕਿ ਅੱਗੇ ਵਾਸਤੇ ਸੇਧ ਮਿਲੇ ਜਾਂ ਕੋਈ ਗਲਤੀ ਹੈ ਉਹ ਵੀ ਪਤਾ ਚੱਲੇ।
ਗੁਰੂ ਸਾਹਿਬ ਜੀ ਨੂੰ ਤਿੱਬਤ ਦੇ ਵਿੱਚ ਨਾਨਕ ਲਾਮਾ ਜੀ ਕਿਹਾ ਜਾਂਦਾ। ਤਿੱਬਤ ਦੇ ਵਿੱਚ ਗੁਰੂ ਸਾਹਿਬ ਜੀ ਦਾ ਨਾਮ ਹੈ ਨਾਨਕ ਲਾਮਾ ਜੀ। ਸਿੱਕਮ ਅਤੇ ਭੂਟਾਨ ਦੇ ਵਿੱਚ ਗੁਰੂ ਸਾਹਿਬ ਨੂੰ ਗੁਰੂ ਰਿੰਪੋਚੀਆ, ਉਹਨਾਂ ਦੀ ਭਾਸ਼ਾ ਦੇ ਵਿੱਚ ਗੁਰੂ ਰਿੰਪੋਚੀਆ ਕਿਹਾ ਜਾਂਦਾ। ਮੱਕਾ ਦੇ ਵਿੱਚ ਵਲੀ ਹਿੰਦਿਆ, ਵਲੀ ਹਿੰਦਿਆ। ਰਸ਼ੀਆ ਦੇ ਵਿੱਚ, ਕਿਉਂਕਿ ਉਹਨਾਂ ਨੇ ਜਿੱਥੇ ਜਿੱਥੇ ਯਾਤਰਾਵਾਂ ਕੀਤੀਆਂ ਉੱਥੇ ਉੱਥੇ ਉਹਨਾਂ ਦੇ ਸਿੱਖ ਸ਼ਰਧਾਲੂ ਹੈਗੇ, ਕਦਮਦਰ, ਗੁਰੂ ਜੀ ਨੂੰ ਰਸ਼ੀਆ ਦੇ ਵਿੱਚ ਕਦਮਦਰ। ਇਰਾਕ ਦੇ ਵਿੱਚ ਬਾਬਾ ਨਾਨਕ ਤੇ ਨੇਪਾਲ ਦੇ ਵਿੱਚ ਨਾਨਕ ਰਿਸ਼ੀ, ਗੁਰੂ ਜੀ ਨੂੰ ਨਾਨਕ ਰਿਸ਼ੀ ਦੇ ਨਾਂ ਨਾਲ ਜਾਣਿਆ ਜਾਂਦਾ। ਬਗਦਾਦ ਦੇ ਵਿੱਚ ਗੁਰੂ ਸਾਹਿਬ ਨੂੰ ਨਾਨਕ ਪੀਰ, ਮਿਸਰ ਦੇ ਵਿੱਚ ਨਾਨਕ ਵਲੀ। ਉਸ ਤੋਂ ਬਾਅਦ ਮਜ਼ਹਰ ਸ਼ਰੀਫ, ਮਜ਼ਹਰ ਸ਼ਰੀਫ ਦੇ ਵਿੱਚ ਪੀਰ ਬਲਗਦਾਨ ਗੁਰੂ ਸਾਹਿਬ ਨੂੰ ਉਹਨਾਂ ਦੇ ਆਪਣੀਆਂ ਲੋਕਲ ਭਾਸ਼ਾਵਾਂ ਦੇ ਵਿੱਚ, ਤੇ ਸ਼੍ਰੀਲੰਕਾ ਦੇ ਵਿੱਚ ਨਾਨਕ ਆਚਾਰੀਆ ਦੇ ਨਾਮ ਨਾਲ ਗੁਰੂ ਸਾਹਿਬ ਨੂੰ ਜਾਣਿਆ ਜਾਂਦਾ ਹੈ। ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਤੇ ਇਹਦੇ ਵਾਸਤੇ ਜਿਹੜੇ ਹਵਾਲੇ ਨੇ ਆਪਾਂ ਲਏ ਨੇ, ਭਾਈ ਬਾਲਾ ਜੀ ਦੀ ਜਨਮ ਸਾਖੀ, ਬਾਣੀ ਸਿੱਧ ਗੋਸ਼ਟ ਅਤੇ ਕੌਣ ਬਣੇਗਾ ਪਿਆਰੇ ਦਾ ਪਿਆਰਾ ਬੁੱਕ ਵਿੱਚੋਂ। ਧੰਨਵਾਦ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।